ਜਦੋਂ ਸੈਂਟਰ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸਨ, Punjab 'ਚ ਦਰਬਾਰਾ ਸਿੰਘ ਮੁੱਖ ਮੰਤਰੀ, ਰਾਜਸਥਾਨ ਦਾ ਮੁੱਖ ਮੰਤਰੀ ਕਾਂਗਰਸ ਦਾ, ਹਰਿਆਣੇ ਦਾ ਕਾਂਗਰਸ ਦਾ ਮੁੱਖ ਮੰਤਰੀ, ਆਪੇ ਹੀ ਉਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਸਾਈਨ ਕਰਾ ਲਏ, ਆਪੇ ਹੀ ਐਗਰੀਮੈਂਟ ਬਣਾ ਲਏ। ਮੁੱਖ ਮੰਤਰੀ ਸਾਹਿਬ ਨੇ ਵੀ ਇਹੋ ਹੀ ਕਿਹਾ ਵੀ ਤੁਹਾਡੇ ਪੁਰਾਣੇ ਲੀਡਰਾਂ ਨੇ ਜਿਹੜੀ ਆ ਐਗਰੀਮੈਂਟ ਕੀਤੇ ਆ, ਉਹਨਾਂ ਦਾ ਹੀ ਆਪਾਂ ਖਮਿਆਜਾ ਭੁਗਤਦੇ ਪਏ। ਤੇ ਬਾਕੀ ਗੱਲ ਤੇ ਇਹੋ ਹੀ ਆ, ਨਾ ਐਗਰੀਮੈਂਟ ਕੀਤੇ ਹੁੰਦੇ ਤੇ ਨਾ ਅੱਜ ਕੋਈ ਦੂਜੀ ਸਟੇਟ ਵਾਲਾ ਵੱਧ ਪਾਣੀ ਮੰਗਦਾ। ਸਾਡੇ ਸਤਲੁਜ ਦਾ ਤੇ ਬਿਆਸ ਦਾ ਦੋ ਦਰਿਆਵਾਂ ਦਾ ਸੰਗਮ ਹੁੰਦਾ ਆ ਕੇ, ਉਹ ਭਾਵੇਂ ਸਤਲੁਜ 'ਚ ਹੜ੍ਹ ਆਉਣ ਤੇ ਭਾਵੇਂ ਬਿਆਸ 'ਚ ਆਉਣ, ਸਾਡੇ ਹੜ੍ਹ ਹਰ ਸਾਲ ਆਉਣਾ ਹੀ ਆਉਣਾ। ਜੇ ਹੜ੍ਹ ਸਾਡੇ ਆਉਂਦੇ ਆ ਤੇ ਫਿਰ ਸੈਂਟਰ ਨੂੰ ਘੱਟੋ ਘੱਟ ਜੇ ਪਾਣੀ ਮੰਗਦੇ ਆ ਤੇ ਫਿਰ ਘੱਟੋ ਘੱਟ ਕੋਈ ਲੱਖ ਰੁਪਈਆ ਏਕੜ ਦਾ ਮੁਆਵਜ਼ਾ ਦੇਣਾ ਚਾਹੀਦਾ।
ਚਿੱਟਾ ਹਾਥੀ ਬਣ ਗਿਆ BBMB ਤੇ ਅਸੀਂ ਕੈਪੇਬਲ ਹੈਗੇ ਆ ਉਹਨੇ ਕਿ ਸਾਨੂੰ ਦੇ ਦਿਓ, ਕਹਿੰਦੇ ਅਸੀਂ ਚਲਾ ਲਾਂਗੇ ਵੀ।
ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਨੇ ਕਹੀ ਆ, ਸਾਡੇ ਮੁੱਖ ਮੰਤਰੀ ਸਾਹਿਬ ਸਿੰਸੀਅਰ ਨੇ। ਬਾਕੀ ਸਾਨੂੰ ਵੀ ਸਾਰਾ ਪਤਾ ਵੀ ਖਰਚਾ ਤੇ Punjab ਸਰਕਾਰ ਚੁੱਕਣ ਡਈ ਆ, ਉਹ ਤੇ ਸਿਰਫ ਦਖਲਅੰਦਾਜ਼ੀ ਸੈਂਟਰ ਨੇ ਤਾਂ ਰੱਖੀ ਆ ਵੀ ਸਾਰੇ ਹੱਕ ਹਕੂਕ ਸੈਂਟਰ ਕੋਲ ਰਹਿਣ।
ਗੱਲ Punjab ਦੇ ਪਾਣੀ ਨੂੰ ਬਚਾਉਣ ਦੇ ਵਾਸਤੇ ਸਪੈਸ਼ਲ ਸੈਸ਼ਨ ਹੈ ਜਿਹੜਾ ਉਹ ਬੁਲਾਇਆ ਜਾਂਦਾ ਤੇ ਉਹਦੇ ਵਿੱਚ ਜੇ ਦੇਖੀਏ ਤਾਂ ਹਾਲਾਂਕਿ ਤਕਰਾਰਬਾਜ਼ੀ ਵੀ ਅਖੀਰ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਦੇਖਣ ਨੂੰ ਮਿਲੀ ਪ੍ਰਤਾਪ ਸਿੰਘ ਬਾਜਵਾ ਦੀ, ਪਰ ਫਿਰ ਵੀ ਕਿਤੇ ਨਾ ਕਿਤੇ ਜੇ ਦੇਖੀਏ ਤਾਂ ਇਤਿਹਾਸ ਦੇ ਪੰਨੇ ਜਦੋਂ ਜਦੋਂ ਫਰੋਲੇ ਗਏ ਤਾਂ ਵਿਰੋਧੀ ਧਿਰਾਂ ਆਟੋਮੈਟਿਕਲੀ ਜੇ ਕਹੀਏ ਨਿਸ਼ਾਨੇ ਤੇ ਆਉਂਦੀਆਂ ਰਹੀਆਂ। ਲਾਲਜੀਤ ਭੁੱਲਰ ਨੇ ਸਾਡਾ ਭੁੱਲਰ ਸਾਹਿਬ, ਦੇਖੀਏ ਵੈਸੇ ਤਾਂ ਇਹ ਸੀ ਵੀ ਚਲੋ Punjab ਦੇ ਪਾਣੀ ਨੂੰ ਲੈ ਕੇ ਚਰਚਾ ਹੋਣੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਸਿਆਸੀ ਬਿਆਨਬਾਜ਼ੀ ਜਿਵੇਂ ਆਮ ਤੌਰ ਤੇ ਚੱਲਦੀਆਂ ਨੇ ਨਾ ਹੋਣ, ਬਾਜਵਾ ਨੇ ਤਾਂ ਖੈਰ ਪਹਿਲਾਂ ਹੀ ਕਹਿਤਾ, ਪਰ ਅਖੀਰ ਆਉਂਦੇ ਆਉਂਦੇ ਤੱਕ ਜੇ ਦੇਖੀਏ ਤਾਂ ਜਦੋਂ ਇਤਿਹਾਸ ਫਰੋਲਿਆ ਤਾਂ ਫਿਰ ਪਾਰਟੀਆਂ ਤੇ ਗੱਲ ਆ ਗਈ।
ਵੇਖੋ, ਜਿਹੜੇ ਐਗਰੀਮੈਂਟ ਹੋਏ ਆ ਪੁਰਾਣੀਆਂ ਸਰਕਾਰਾਂ ਦੇ ਵਿੱਚ, ਇਹ ਸਰਕਾਰਾਂ ਤੇ ਕਾਂਗਰਸ ਦੀਆਂ ਲੰਮਾ ਸਮਾਂ ਰਹੀਆਂ। ਜਦੋਂ ਸੈਂਟਰ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸਨ, Punjab 'ਚ ਦਰਬਾਰਾ ਸਿੰਘ ਮੁੱਖ ਮੰਤਰੀ, ਰਾਜਸਥਾਨ ਦਾ ਮੁੱਖ ਮੰਤਰੀ ਕਾਂਗਰਸ ਦਾ, ਹਰਿਆਣੇ ਦਾ ਕਾਂਗਰਸ ਦਾ ਮੁੱਖ ਮੰਤਰੀ, ਆਪੇ ਹੀ ਉਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਸਾਈਨ ਕਰਾ ਲਏ, ਆਪੇ ਹੀ ਐਗਰੀਮੈਂਟ ਬਣਾ ਲਏ। ਵੇਖੋ, Punjab ਦੇ ਲੋਕਾਂ ਦਾ ਪਾਣੀ ਆ, Punjab ਦੇ ਦਰਿਆਵਾਂ ਦਾ, Punjab ਦੀਆਂ ਨਦੀਆਂ ਦਾ ਪਾਣੀ ਆ, ਤੇ ਇਹ ਤੇ Punjab ਦੇ ਲੋਕਾਂ ਨੂੰ ਪਾਣੀ ਮਿਲਣਾ ਚਾਹੀਦਾ ਨਾ। ਚਲੋ ਉਦੋਂ ਹੋ ਸਕਦਾ ਸਾਡੀ ਸਟੇਟ ਦੇ ਵਿੱਚ, Punjab ਦੇ ਵਿੱਚ ਜ਼ਮੀਨਾਂ ਜਿਹੜੀਆਂ ਉਹ ਘੱਟ ਬਿਆਈ ਹੁੰਦੀ ਹੋਵੇ, ਜ਼ਮੀਨਾਂ ਖਾਲੀ ਹੋਣ, ਜਾਂ ਹੋ ਸਕਦਾ ਵਾ ਜ਼ਮੀਨ ਕਿਤੇ ਉੱਚੀ ਨੀਵੀਂ ਹੋਵੇ, ਉੱਥੇ ਨਹਿਰੀ ਪਾਣੀ ਨਾ ਜਾਂਦਾ ਹੋਵੇ ਜਾਂ ਨਹਿਰਾਂ ਨਾ ਬਣੀਆਂ ਹੋਣ, ਉਦੋਂ ਪਾਣੀ ਦੇਤਾ। ਪਰ ਅੱਜ ਹੁਣ ਤੇ ਇਹੋ ਜਿਹੀ ਮੁਸ਼ਕਲ ਸਥਿਤੀ ਬਣੀ ਪਈ ਆ, 153 ਬਲਾਕਾਂ ਚੋਂ 117 ਬਲਾਕ ਜਿਹੜੇ ਆ ਉਹ ਡਾਰਕ ਜ਼ੋਨ ਦੇ ਵਿੱਚ ਗਏ ਆ। ਤੇ ਇਹਦੇ ਵੇਖੋ, ਸਾਡੇ ਜਿੰਨੇ ਵੀ ਬੁਲਾਰੇ ਬੋਲੇ ਆ, ਮੁੱਖ ਮੰਤਰੀ ਸਾਹਿਬ ਨੇ ਵੀ ਇਹੋ ਹੀ ਕਿਹਾ ਵੀ ਤੁਹਾਡੇ ਪੁਰਾਣੇ ਲੀਡਰਾਂ ਨੇ ਜਿਹੜੀ ਆ ਐਗਰੀਮੈਂਟ ਕੀਤੇ ਆ, ਉਹਨਾਂ ਦਾ ਹੀ ਆਪਾਂ ਖਮਿਆਜਾ ਭੁਗਤਦੇ ਪਏ। ਤੇ ਬਾਕੀ ਗੱਲ ਤੇ ਇਹੋ ਹੀ ਆ, ਨਾ ਐਗਰੀਮੈਂਟ ਕੀਤੇ ਹੁੰਦੇ ਤੇ ਨਾ ਅੱਜ ਕੋਈ ਦੂਜੀ ਸਟੇਟ ਵਾਲਾ ਵੱਧ ਪਾਣੀ ਮੰਗਦਾ।
ਪਰ ਉਹ ਐਗਰੀਮੈਂਟ ਨੂੰ ਲੈ ਕੇ ਦੇਖੀਏ ਤਾਂ ਜੀ ਅੱਜ ਜਦੋਂ ਰਾਜਾ ਵੜਿੰਗ ਨਾਲ ਗੱਲ ਕਰੀ, ਉਹ ਕਹਿੰਦੇ ਵੀ ਆਖਰ ਜੇਕਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਅਸੀਂ ਬਹੁਤ ਕੁਝ ਕਰ ਦਾਂਗੇ ਪਾਣੀਆਂ ਨੂੰ ਲੈ ਕੇ, ਤੇ ਜੇ ਅਸੀਂ ਗਲਤੀਆਂ ਕਰੀਆਂ ਨੇ ਤਾਂ ਕਹਿੰਦੇ ਵੀ ਆਖਰ ਰੱਦ ਕਰ ਲਓ, ਕਹਿੰਦੇ ਫਿਰ ਐਗਰੀਮੈਂਟ ਜੇ ਤੁਸੀਂ ਕਰ ਸਕਦੇ ਹੋ, ਕਿਉਂਕਿ ਜਦੋਂ ਸਵਾਲ ਉਹਨਾਂ ਨੂੰ ਹੁੰਦਾ ਵੀ ਪਹਿਲਾਂ ਪਾਣੀ ਜਾਂਦਾ ਰਿਹਾ, ਤੁਸੀਂ ਅੱਜ ਤੱਕ ਰੋਕਿਆ ਨਹੀਂ, ਉਹ ਕਹਿੰਦੇ ਸਾਡੇ ਵੀ ਹੱਥ ਉਵੇਂ ਬੰਨੇ ਹੋਏ ਸੀ ਜਿਵੇਂ ਅੱਜ ਦੀਆਂ ਸਰਕਾਰਾਂ ਦੇ ਬੰਨੇ ਹੋਏ।
ਨਹੀਂ ਨਹੀਂ, ਵੇਖੋ ਮੇਰੀ ਗੱਲ ਸੁਣੋ, ਜਦੋਂ ਐਗਰੀਮੈਂਟ ਹੋਏ ਆ ਉਹ ਤੇ ਬੰਦਿਆਂ ਨੇ ਕੀਤੇ ਐਗਰੀਮੈਂਟ ਜਦੋਂ ਉਦੋਂ ਦੇ ਸਮੇਂ-ਸਮੇਂ ਦੇ ਮੁੱਖ ਮੰਤਰੀ ਸਨ ਤੇ ਮੁੱਖ ਮੰਤਰੀ ਕਾਂਗਰਸ ਦੇ ਜਿਨ੍ਹਾਂ ਨੇ ਐਗਰੀਮੈਂਟ ਕੀਤੇ, ਉਹਨਾਂ ਨੂੰ ਸੋਚਣਾ, Punjab ਦਾ ਸੋਚਣਾ ਚਾਹੀਦਾ ਹੈ। ਜੇ ਅੱਜ ਇਹ ਆਂਦੇ ਵੀ ਅਸੀਂ Punjab ਨਾਲ ਖੜਾਂਗੇ ਤੇ ਉਦੋਂ ਦੇ ਮੁੱਖ ਮੰਤਰੀਆਂ ਨੂੰ ਵੀ ਪਾਰਟੀ ਤੇ ਹੋਈ ਨਾ, ਕਾਂਗਰਸ ਪਾਰਟੀ ਦੇ ਫੈਸਲਾ ਲਿਆ, ਇੰਦਰਾ ਗਾਂਧੀ ਵੀ ਕਾਂਗਰਸ ਪਾਰਟੀ ਦੀ ਹੀ। ਵੇਖੋ, ਅੱਜ ਮੈਂ ਆਪਦੇ ਇਲਾਕੇ ਦੀ ਗੱਲ ਕਰਾਂ, ਸਾਡਾ ਬਾਰਡਰ ਬੈਲਟ ਆ। ਪਹਿਲਾਂ ਤੇ ਇਹਨਾਂ ਨੇ ਸਾਨੂੰ ਉਜਾੜਿਆ, Punjab ਨੂੰ ਵੰਡ ਕੇ ਤੇ ਪਾਕਿਸਤਾਨ ਬਣਾਤਾ। ਢਾਈ ਦਰਿਆ ਉੱਧਰ ਰਹਿ ਗਏ, ਢਾਈ ਦਰਿਆ ਇੱਧਰ ਰਹਿ ਗਏ, ਅੱਧਾ ਪਾਣੀ ਤੇ ਸਾਡਾ ਪਾਕਿਸਤਾਨ ਨੂੰ ਚਲ ਗਿਆ। ਉਹਦੇ ਬਾਅਦ ਹੁਣ ਜਦੋਂ ਹੜ੍ਹ ਆਉਂਦੇ ਆ ਤੇ ਸਾਡੇ ਇਹੋ ਜਿਹੇ ਪਿੰਡ ਆ, ਝੁੱਗੀਆਂ, ਨੱਥਾ ਸਿੰਘ ਝੁੱਗੀਆਂ, ਨੂਰ ਮੁਹੰਮਦ, ਮੁੱਠਿਆਂ ਵਾਲਾ, ਰਸੂਲਪੁਰ, ਰਾਮ ਸਿੰਘ ਵਾਲਾ, ਹੋਰ ਕਿੰਨੇ ਪਿੰਡ ਮੇਰੇ ਹਲਕੇ ਦੇ ਵਿੱਚ ਜਿੱਥੇ ਜਦੋਂ ਹੜ੍ਹ ਆਉਂਦਾ ਨਾ, ਕਿਸਾਨਾਂ ਕੋਲ ਕਿਸੇ ਕੋਲ 5 ਏਕੜ ਜ਼ਮੀਨ ਆ, ਕਿਸੇ ਕੋਲ 2 ਏਕੜ ਆ, ਕਿਸੇ ਕੋਲ 1 ਏਕੜ ਜ਼ਮੀਨ ਆ।
ਪਾਣੀ ਨਹੀਂ।
ਨਾ ਉਹ ਵਿਚਾਰੇ ਦਿਹਾੜੀ ਕਰਨ ਜੋਗੇ ਆ ਤੇ ਨਾ ਕੁਝ ਕਰਨ ਜੋਗੇ ਆ। ਇੱਕ ਤੇ ਹੋਵੇ ਨਾ ਕਿਸੇ ਦੀ ਬਰਾਨੀ ਜ਼ਮੀਨ ਪਈ ਹੋਵੇ ਤੇ ਉਹਦਾ ਚਲੋ ਖਰਚਾ ਨਹੀਂ ਹੁੰਦਾ, ਉੱਥੇ ਸੇਮ ਆ, ਉਹ ਕੁਝ ਬੀਜਦਾ ਨਹੀਂ, ਉਹ ਵਿਹਲੀ ਪਈ ਰਹਿੰਦੀ ਆ। ਉਹਦਾ ਇੱਕ ਧਰਵਾਸਾ ਹੁੰਦਾ ਵੀ ਕੋਈ ਨਹੀਂ, ਮੇਰੀ ਜ਼ਮੀਨ ਖਾਲੀ ਪਈ ਆ। ਇੱਕ ਬੰਦੇ ਨੂੰ ਆਸ ਹੁੰਦੀ ਆ ਵੀ ਸ਼ਾਇਦ ਐਰਕਾਂ ਹੜ੍ਹ ਨਾ ਆਉਣ, ਉਹਨੇ ਆਪਦਾ ਝੋਨਾ ਬੀਜ ਲੈਣਾ ਜਾਂ ਉਹਨੇ ਆਪਦੀ ਬਾਸਮਤੀ ਲਾ ਲੈਣੀ ਆ ਜਾਂ ਕਣਕ ਬੀਜ ਲੈਣੀ ਆ, ਤੇ ਉਹ ਉਹਦੀ ਆਸਾਂ ਤੇ ਇੱਕ ਉਹ ਕੋਲੋਂ 10-5 ਹਜ਼ਾਰ ਰੁਪਈਆ ਲਾ ਕੇ ਫਸਲ ਦੀ ਬਿਆਈ ਕਰਦਾ ਹੈ, ਉੱਤੇ ਸਪਰੇਆਂ ਕਰਦਾ, ਖਰਚਾ ਕਰਦਾ, ਆੜ੍ਹਤੀਏ ਤੋਂ ਵਿਆਜੀ ਪੈਸੇ ਚੁੱਕਦਾ, ਜੇ ਕੋਈ ਉਹਦੇ ਕੋਲ ਛਾਪ ਛੱਲਾ ਆ, ਕੋਈ ਟੂਮ ਆ, ਉਹਨੂੰ ਗਹਿਣੇ ਪਾ ਕੇ ਉਹ ਵੀ ਪੈਸੇ ਉੱਤੇ ਲਾ ਦਿੰਦਾ। ਉਹ ਜਦੋਂ ਬਰਸਾਤ ਹੁੰਦੀ ਆ, ਹਿਮਾਚਲ ਦੇ ਵਿੱਚ ਪਹਾੜਾਂ ਤੇ ਉੱਤੇ ਬਰਸਾਤ ਹੁੰਦੀ ਆ, ਉਹ ਜਦੋਂ ਪਾਣੀ ਆਉਂਦਾ, ਸਾਡੇ ਸਤਲੁਜ ਦਾ ਤੇ ਬਿਆਸ ਦਾ ਦੋਹਾਂ ਦਰਿਆਵਾਂ ਦਾ ਸੰਗਮ ਹੁੰਦਾ ਆ ਕੇ, ਉਹ ਭਾਵੇਂ ਸਤਲੁਜ ਝਾੜ ਆਉਣ ਤੇ ਭਾਵੇਂ ਬਿਆਸ ਚ ਆਉਣ, ਸਾਡੇ ਹੜ੍ਹ ਹਰ ਸਾਲ ਆਉਣਾ ਹੀ ਆਉਣਾ। ਉਹ ਸਾਰੇ ਪਿੰਡ ਤਬਾਹ ਹੋ ਜਾਂਦੇ। ਘੱਟ ਤੋਂ ਘੱਟ ਸਾਡੇ ਹਲਕੇ ਦਾ 8-10 ਹਜ਼ਾਰ ਏਕੜ ਰਕਬਾ ਜਿਹੜਾ ਉਹ ਤਬਾਹ ਹੋ ਜਾਂਦਾ, ਤੇ ਉਹਨਾਂ ਲੋਕਾਂ ਦੀ ਵਿਚਾਰਿਆਂ ਦੀ ਦਰਿਆ ਦੇ ਮਤਲਬ ਬੰਨ ਦੇ ਵਿੱਚ ਜ਼ਮੀਨ ਆ, ਮਾਲਕੀ ਵਾਲੀਆਂ ਜ਼ਮੀਨਾਂ, ਤੇ ਇੱਕ ਤੇ ਉਹਨਾਂ ਦੀ ਫਸਲ ਨਹੀਂ ਨਿਕਲਣੀ, ਇੱਕ ਜਿਹੜਾ ਉਹਨਾਂ ਨੇ ਆਪਦੇ ਕੋਲੋਂ ਕੋਈ 10,000 ਖਰਚਾ ਕੀਤਾ ਏਕੜ ਤੇ ਉਹ ਵੀ ਗਿਆ, ਜਿਹੜਾ ਕੋਈ ਉਹਨਾਂ ਆੜ੍ਹਤੀਏ ਤੋਂ ਵਿਆਜੀ ਚੁੱਕੇ ਆ ਪੈਸੇ ਉਹ ਵੀ ਗਏ, ਜੇ ਕੋਈ ਉਹਨਾਂ ਗਹਿਣਾ ਗਹਿਣੇ ਪਾਇਆ ਉਹ ਵੀ ਮੁੜ ਕੇ ਕਿੱਥੋਂ ਛੁੱਟਣਾ ਜਦੋਂ ਫਸਲ ਹੀ ਨਹੀਂ ਆਉਣੀ। ਫਿਰ ਉਹਦੇ ਬਾਅਦ ਸੈਂਟਰ ਦਿੰਦਾ ਇੱਕ 7500 ਰੁਪਈਆ। ਇਹ ਤੇ ਇਹ ਚਾਹੀਦਾ ਵੀ ਜਿੰਨਾ ਨੁਕਸਾਨ ਹੋਵੇ, ਵੇਖੋ ਜਿਹੜਾ ਝੋਨਾ ਆ ਘੱਟ ਤੋਂ ਘੱਟ 80,000 ਦਾ ਇੱਕ ਏਕੜ ਦਾ ਨਿਕਲਦਾ। ਜਦੋਂ ਝੋਨਾ ਤਬਾਹ ਹੋ ਗਿਆ, ਉਹਦੇ ਬਾਅਦ ਅਗਲੀ ਫਸਲ ਜਿਹੜੀ ਕਣਕ ਉਹ ਵੀ ਨਹੀਂ ਬੀਜੀ ਜਾਂਦੀ, ਕਿਉਂਕਿ ਜ਼ਮੀਨ ਕਿਤੇੋਂ 10 ਫੁੱਟ ਉੱਚੀ ਹੋ ਜਾਂਦੀ ਆ, ਕਿਤੇੋਂ 10 ਫੁੱਟ ਪੁੱਟ ਕੇ ਲੈ ਜਾਂਦਾ ਵਾ। ਇੱਕ ਤੇ ਬਰਾਨੀ ਪੈਲੀ ਉਹ ਤੇ ਪਈ ਉਤਨਾ ਹੀ, ਇਹ ਪੈਲੀ ਉਹਨਾਂ ਨੂੰ ਆਸ ਹੁੰਦੀ ਉਹ ਬੀਜ ਬਹਿੰਦੇ ਆ, ਤੇ ਜਦੋਂ ਹੜ੍ਹ ਆ ਜਾਂਦੇ ਉਹ ਰੁੜ ਜਾਂਦੀ, ਕਿਤੇ 10 ਫੁੱਟ ਟੋਏ ਪੈ ਜਾਂਦੇ ਆ, ਕਿਤੇ 10 ਫੁੱਟ ਉੱਚੀ ਹੋ ਜਾਂਦੀ ਆ। ਮੈਂ ਤੇ ਇਹੋ ਜਿਹੇ ਹਾਲਾਤ ਵੇਖੇ ਆ ਉਹਨਾਂ ਪਰਿਵਾਰਾਂ ਦੇ, ਤਗੜੇ ਆ ਫਿਰ ਵੀ ਉਹ ਆਪਦੀ ਜ਼ਿੰਦਗੀ ਜੀਈ ਜਾਂਦੇ ਆ। ਨਾ ਉਹ ਵਿਚਾਰੇ ਵੀ ਕਿਸਾਨ ਪਰਿਵਾਰ ਨੇ, ਜ਼ਿਮੀਂਦਾਰ ਪਰਿਵਾਰ ਨੇ, ਨਾ ਉਹ ਦਿਹਾੜੀ ਕਰਨ ਜੋਗੇ, ਨਾ ਉਹ ਕਿਸੇ ਤੋਂ ਮੰਗਣ ਜੋਗੇ, ਤੇ ਨਾ ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਆਮਦਨ ਆ। ਤੇ ਜੇ ਹੜ੍ਹ ਸਾਡੇ ਆਉਂਦੇ ਆ ਤੇ ਫਿਰ ਸੈਂਟਰ ਨੂੰ ਘੱਟੋ ਘੱਟ ਜੇ ਪਾਣੀ ਮੰਗਦੇ ਆ ਤੇ ਫਿਰ ਘੱਟੋ ਘੱਟ ਕੋਈ ਲੱਖ ਰੁਪਈਆ ਏਕੜ ਦਾ ਮੁਆਵਜ਼ਾ ਦੇਣਾ ਚਾਹੀਦਾ।
ਪਰ ਇਹਦੇ 'ਚ ਜਿਹੜੀ ਗੱਲ ਮੁੱਖ ਮੰਤਰੀ ਨੇ ਕਹੀ, ਕਹਿੰਦੇ ਵੀ ਚਿੱਟਾ ਹਾਥੀ ਬਣ ਗਿਆ BBMB ਤੇ ਅਸੀਂ ਕੈਪੇਬਲ ਹੈਗੇ ਆ ਉਹਨੇ ਕਿ ਸਾਨੂੰ ਦੇ ਦਿਓ, ਕਹਿੰਦੇ ਅਸੀਂ ਚਲਾ ਲਾਂਗੇ, ਵੀ ਲੋੜ ਨਹੀਂ ਹੈਗੀ ਵਿੱਚ ਕੇਂਦਰ ਕੱਲ੍ਹ ਜਿਸ ਤਰ੍ਹਾਂ ਦੇ ਨਾਲ ਦਖਲ ਦਿੰਦਾ, ਖਰਚੇ ਅਸੀਂ ਚੁੱਕਦੇ ਹਾਂ ਤੇ ਕਿਤੇ ਨਾ ਕਿਤੇ ਜਦੋਂ ਫੈਸਲੇ ਹੁੰਦੇ ਨੇ ਉਹ ਵੀ ਸਾਡੇ ਐਂਟੀ ਹੁੰਦੇ।
ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਨੇ ਕਹੀ ਆ, ਸਾਡੇ ਮੁੱਖ ਮੰਤਰੀ ਸਾਹਿਬ ਸਿੰਸੀਅਰ ਨੇ। ਬਾਕੀ ਸਾਨੂੰ ਵੀ ਸਾਰਾ ਪਤਾ ਵੀ ਖਰਚਾ ਤੇ Punjab ਸਰਕਾਰ ਚੁੱਕਣ ਡਈ ਆ, ਉਹ ਤੇ ਸਿਰਫ ਦਖਲਅੰਦਾਜ਼ੀ ਸੈਂਟਰ ਨੇ ਤਾਂ ਰੱਖੀ ਆ ਵੀ ਸਾਰੇ ਹੱਕ ਹਕੂਕ ਸੈਂਟਰ ਕੋਲ ਰਹਿਣ, ਵੀ ਅਸੀਂ ਪਾਣੀ ਛੱਡਣ ਦੇ ਸਕਸ਼ਮ ਹੋਈਏ, ਅਸੀਂ ਪਾਣੀ ਬੰਦ ਕਰਨ ਦੇ ਸਕਸ਼ਮ ਹੋਈਏ। ਜਦੋਂ ਰਾਜੀਵ ਗਾਂਧੀ ਭਾਰਤ ਦਾ ਪ੍ਰਧਾਨ ਮੰਤਰੀ ਬਣਿਆ, ਜਾਣ ਬੁੱਝ ਕੇ ਭਾਖੜਾ ਡੈਮ ਤੋਂ ਇੱਥੋਂ ਸੈਂਟਰ ਵੱਲੋਂ ਰਾਜੀਵ ਗਾਂਧੀ ਵੱਲੋਂ ਆਰਡਰ ਕੀਤੇ ਗਏ, 1988 ਦੀ ਗੱਲ ਆ, ਜਾਣ ਬੁੱਝ ਕੇ Punjab 'ਚ ਪਾਣੀ ਛੱਡਿਆ ਗਿਆ। ਉਦੋਂ ਕਾਹਤੋਂ ਛੱਡਿਆ ਗਿਆ ਪਾਣੀ? ਇਹਨਾਂ ਨੂੰ ਇਹ ਵੀ ਸ਼ਾਇਦ ਮੰਡ ਦੇ ਵਿੱਚ, ਦਰਿਆਵਾਂ ਦੇ ਵਿੱਚ ਜਿਹੜੇ ਅੱਤਵਾਦੀ ਆ ਜਾਂ ਕੋਈ ਹੋਰ ਬੰਦੇ ਉਹ ਵੜੇ ਆ ਤੇ ਸ਼ਾਇਦ ਪਾਣੀ ਛੱਡ ਦਾਂਗੇ, ਰਾਤੋਂ ਰਾਤ ਉਹ ਰੁੜ ਜਾਣਗੇ। ਉਹ ਜਿਹੜੇ ਉਹ ਬੰਦੇ ਉਹ ਤੇ ਨਿਕਲ ਨੁਕਲ ਗਏ, ਉਹਨਾਂ ਦੇ ਤੇ ਲਿੰਕ ਉਤੋਂ ਤੱਕ ਹੀ। ਜਿਹੜੇ ਵਿਚਾਰੇ ਭਲੇ ਮਾਨਸ ਲੋਕ ਆਪਦੇ ਘਰਾਂ 'ਚ ਸੁੱਤੇ ਪਏ, ਉਹ ਲੋਕਾਂ ਦੇ ਘਰ ਬਣੇ ਉੱਥੇ, ਲੋਕਾਂ ਦੀਆਂ ਰਿਹਾਇਸ਼ਾਂ ਸੀ ਉੱਥੇ, ਮੰਜਿਆਂ ਤੇ ਸੁੱਤੇ ਪਏ, ਰਾਤ ਨੂੰ ਰੁੜ ਗਏ। ਲੋਕਾਂ ਦੇ ਡੰਗਰ ਰੁੜ ਗਏ, ਲੋਕਾਂ ਦੀਆਂ ਮੱਝਾਂ ਗਾਵਾਂ ਰੁੜ ਗਈਆਂ। ਚਾਹੀਦਾ ਤੇ ਇਹੋ ਹੀ ਆ ਵਾਕਈ, ਜਿਹੜੀ ਸਟੇਟ ਦੇ ਵਿੱਚ ਕੋਈ ਵੀ ਦਰਿਆ ਆ, ਕੋਈ ਨਦੀ ਆ, ਕੋਈ ਵੀ ਸੋਮਾ ਆ, ਉਹ ਸਟੇਟ ਦਾ ਹੀ ਹੱਕ ਚਾਹੀਦਾ। ਹੁਣ ਜਿੱਥੋਂ ਕੋਲਾ ਨਿਕਲਦਾ ਜਾਂ ਸੋਨਾ ਨਿਕਲਦਾ ਆ, ਪੱਥਰ ਹੀ ਨਿਕਲਦਾ ਵਾ, ਮਾਰਬਲ ਨਿਕਲਦਾ, ਇਹ ਆਪਾਂ ਨੂੰ ਫ੍ਰੀ ਦਿੰਦੇ ਆ ਰਾਜਸਥਾਨ ਵਾਲੇ, ਮੁੱਲ ਦਿੰਦੇ ਆ। ਜੇ ਆਪਾਂ ਘਰ ਲਈ ਪੱਥਰ ਲੈਣ ਜਾਂਦੇ ਆ, ਵੱਧ ਰੇਟ ਲਾ ਕੇ ਦਿੰਦੇ ਆ। ਤੇ ਜੇ ਪਾਣੀ ਸਾਡੇ ਕੋਲ ਤਾਂ ਹੈਗਾ ਹੀ ਇਕੱਲਾ ਪਾਣੀ ਹੈ, ਇਹ ਆਂਦੇ ਵੀ ਪਾਣੀ ਵੀ ਅਸੀਂ ਸਾਰਾ ਲੈ ਜਾਈਏ। ਇਹ ਤੇ ਚਾਹੀਦਾ ਵਾ ਭਾਵੇਂ ਐਗਰੀਮੈਂਟ ਹੋਏ ਵੀ ਆ, ਇਹ ਤੇ ਦੂਜੀਆਂ ਸਟੇਟਾਂ ਤੋਂ ਇਹਦੇ ਪੈਸੇ ਵਸੂਲ ਕਰਨੇ ਚਾਹੀਦੇ ਆ ਪਾਣੀ ਦੇ। ਜਦੋਂ ਨੁਕਸਾਨ ਸਾਡਾ ਹੁੰਦਾ ਆ, ਜਦੋਂ ਹੜ੍ਹ ਆਉਂਦੇ ਆ, ਤੁਸੀਂ ਪ੍ਰੈਸ ਵਾਲੇ ਕਵਰੇਜ ਕਰਦੇ ਜੀ, ਮੈਨੂੰ ਉਮੀਦ ਹੈ ਵੀ ਲੱਖਾਂ ਏਕੜ ਜ਼ਮੀਨ ਸਾਡੀ ਬਰਬਾਦ ਹੋ ਜਾਂਦੀ ਜਦੋਂ ਹੜ੍ਹ ਆਉਂਦੀ।
ਪਰ ਇਹ ਹੋ ਸਕਦੀ ਹੈ ਚੀਜ਼, ਕਿਉਂਕਿ ਇਹ ਮੰਗ ਤਾਂ ਬਹੁਤ ਵਾਰੀ ਉੱਠੀ ਆ। ਹਾਲਾਂਕਿ ਮਨਪ੍ਰੀਤ ਇਆਲੀ ਵੀ ਅੱਜ ਬੋਲੇ, ਕਹਿੰਦੇ ਅਸੀਂ ਜਦੋਂ ਗਏ ਹਾਂ ਤਾਂ ਰਾਜਸਥਾਨ ਦੇ ਕੰਨੀ ਜਿਹੜੇ ਪੈਸੇ ਰਹਿੰਦੇ ਸੀ ਉਹ ਅਸੀਂ ਅਗਲੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਉਹ ਲੈਂਦੀ, ਪਰ ਉਹ ਕਹਿੰਦੇ ਵਿੱਚ ਹੀ ਰਹਿ ਗਿਆ ਸਾਰਾ। ਇਹ ਕਦੇ ਪੋਸੀਬਲ ਹੋ ਸਕਦਾ ਹੈਗਾ ਵੀ ਜਿਹੜਾ ਪਾਣੀ ਨੂੰ ਲੈ ਕੇ ਰਾਇਲਟੀ ਆ ਉਹ ਲਈ ਜਾਵੇ?
ਵੇਖੋ, ਲਈ ਜਾ ਸਕਦੀ ਆ। ਹੁਣ ਆਪਾਂ ਜਦੋਂ ਦੂਜੀਆਂ ਸਟੇਟਾਂ ਜਾਂਦੇ ਆ ਜਾਂ ਆਪਣੇ ਵੀ ਇੱਥੇ 20 ਰੁਪਈਆਂ ਦੀ 1 ਲੀਟਰ ਦੀ ਪਾਣੀ ਦੀ ਬੋਤਲ ਮਿਲਦੀ ਆ, ਤੇ ਜੇ ਪਾਣੀ ਪੀਣ ਵਾਲਾ ਵਿਕ ਸਕਦਾ ਤੇ ਜਿਹੜਾ ਇਹ ਨਹਿਰਾਂ ਦਾ ਪਾਣੀ ਆ ਖੇਤਾਂ ਦੀ ਸਿੰਚਾਈ ਲਈ ਜਾਂ ਇਹ ਚੋਂ ਵੀ ਪੀਣ ਲਈ ਟਰੀਟ ਕਰਕੇ ਵਰਤਿਆ ਜਾਂਦਾ, ਇਸ ਪਾਣੀ ਦੇ ਵੀ ਪੈਸੇ ਮਿਲਣੇ ਚਾਹੀਦੇ ਆ। ਇਹੋ ਤੇ ਸਾਡੇ Punjab ਕੋ ਕੀ ਆ, Punjab ਹੈ ਖੇਤੀ ਪ੍ਰਧਾਨ ਸੂਬਾ, ਸਾਡੇ ਸਿਰਫ ਖੇਤੀ ਹੁੰਦੀ ਆ ਤੇ ਖੇਤੀ ਤੋਂ ਹੀ ਸਾਰੇ ਇਨਕਮ ਸੋਰਸ ਆ।
ਪਰ ਅੱਗੇ ਨੂੰ ਲੱਗਦਾ ਵੀ ਤਿਆਰੀ ਇਸ ਪਾਸੇ ਨੂੰ ਵੀ ਕਰਨੀ ਹੋਊ, ਕਿਉਂਕਿ ਜਿਸ ਤਰ੍ਹਾਂ ਦੀ ਅੜੀ ਇਸ ਵਾਰ ਹੋਈ ਹੈਗੀ, ਕਿਤੇ ਨਾ ਕਿਤੇ ਉਹਨਾਂ ਨੇ ਜ਼ਬਰਦਸਤੀ ਫੈਸਲਾ ਆਪਦੇ ਹੱਕ 'ਚ ਕਰਾਇਆ, ਜਿਵੇਂ ਤੁਸੀਂ ਦੱਸਿਆ ਵੀ ਸਾਰਾ ਬਿਊਰੋ ਦੇ ਐਮਰਜੈਂਸੀ ਮੀਟਿੰਗ 28 ਤਰੀਕ ਨੂੰ ਬੁਲਾਈ ਉਹਨਾਂ ਨੇ, ਉਦੋਂ ਬਾਅਦ ਦੇ ਵਿੱਚ ਮੁੱਖ ਮੰਤਰੀ ਫਿਰ ਵੀਡੀਓ ਪਾਉਂਦੇ ਨੇ, ਵੀ ਇਸ ਪਾਸੇ ਨੂੰ ਵੀ ਵਧਣਾ ਪਊਗਾ ਤਾਂ ਕਿ ਕੱਲ੍ਹ ਨੂੰ ਜੇ Punjab ਦੇ ਪੱਲੇ ਰਹੀ ਆਖਰ ਪਾਣੀ ਨੂੰ ਲੈ ਕੇ ਅਸੀਂ ਲੜ ਰਹੇ ਹਾਂ ਤਾਂ ਕਮ ਸੇ ਕਮ ਉਹ ਕੱਲ੍ਹ ਨੂੰ ਉਹ ਸੋਮਾ ਤਾਂ ਬਣੇ ਜਿਹੜਾ Punjab ਨੂੰ ਫਾਈਨੈਂਸ਼ੀਅਲੀ ਮਜ਼ਬੂਤ ਕਰੇ।
ਬਿਲਕੁਲ ਚਾਹੀਦਾ ਵਾ। ਜਿਹੜਾ ਵੇਖੋ ਸਾਡਾ ਖਜ਼ਾਨਾ ਹੈ ਪਾਣੀ, ਸਾਡੀਆਂ ਜ਼ਮੀਨਾਂ, ਤੇ ਜੇ ਪਾਣੀ ਦੂਜੀਆਂ ਸਟੇਟਾਂ ਨੂੰ ਜਾਂਦਾ, ਜੇ ਦੂਜੀਆਂ ਸਟੇਟਾਂ ਸਾਡੇ ਤੋਂ ਕੋਲੇ ਦੇ ਪੈਸੇ ਵਸੂਲਦੀਆਂ, ਸਾਡੇ ਤੋਂ ਪੱਥਰ ਦੇ ਪੈਸੇ ਵਸੂਲਦੀਆਂ, ਹੋਰ ਵੀ ਜਿਹੜੇ ਖਣਿਜ ਪਦਾਰਥ ਨਿਕਲਦੇ, ਪੈਟਰੋਲ ਨਿਕਲਦਾ, ਡੀਜ਼ਲ ਨਿਕਲਦਾ, ਅਸੀਂ ਮੁੱਲ ਹੀ ਖਰੀਦਦੇ ਹਾਂ, ਸਾਨੂੰ ਕੋਈ ਮੁਫਤ ਦਿੰਦਾ? ਤੇ ਜੇ ਸਾਡੇ ਕੋਲ ਸਾਡੀ ਜ਼ਮੀਨ 'ਚ ਸਾਡੇ ਦਰਿਆ ਨੇ, ਸਾਡੀ ਧਰਤੀ 'ਚ ਪਾਣੀ ਆ, ਤੇ ਜੇ ਇਹਨਾਂ ਨੇ ਲੈਣਾ ਤੇ ਉਹਦੇ ਪੈਸੇ ਵਸੂਲ ਕਰਨੇ ਚਾਹੀਦੇ ਆ। ਆ ਜਿਹੜਾ 3, 3.25 ਲੱਖ ਕਰੋੜ ਕਰਜ਼ਾ, ਮੈਨੂੰ ਲੱਗਦਾ ਇੱਕ ਸਾਲ 'ਚ ਹੀ ਇਹ ਕਰਜ਼ਾ ਲੈ ਕੇ ਤੇ Punjab ਇਹੋ ਜਿਹੀ ਸਟੇਟ ਬਣ ਜੂਗੀ ਵੀ ਦੁਨੀਆ ਦੀ ਸਭ ਤੋਂ ਅਮੀਰ ਸਟੇਟ ਬਣ ਜੂਗੀ। ਤੇ ਪਾਣੀ ਤੇ ਮੁੱਖ ਲੋੜ ਆ। ਜਾਓ ਅੱਜ ਪਾਣੀ ਬੰਦ ਹੋ ਜੇ ਨਾ ਹਰਿਆਣੇ ਦਾ ਤੇ ਰਾਜਸਥਾਨ ਦਾ, ਜਿੰਨਾ ਸਟੇਟਾਂ ਨੂੰ ਇੱਥੋਂ ਪਾਣੀ ਜਾਂਦਾ, ਅੱਜ ਇਹ ਮੂੰਹੋਂ ਮੰਗੇ ਪੈਸੇ ਦੇ ਕੇ ਸਾਡੇ ਤੋਂ ਪਾਣੀ ਲੈਣ, ਅੱਜ ਲੈਣ। ਇਹ ਤੇ ਉਦੋਂ ਧੱਕੇ ਨਾਲ ਕਾਂਗਰਸ ਸਰਕਾਰ ਹੀ ਉਹਨਾਂ ਨੇ ਧੱਕੇ ਨਾਲ ਐਗਰੀਮੈਂਟ ਕਰਾਤੇ ਆ। ਕੋਈ ਤੁਕ ਨਹੀਂ ਪਰ ਬਣਦੀ। ਨੁਕਸਾਨ ਜਦੋਂ ਹੋਣਾ, ਹੜ੍ਹ ਆਉਣੇ ਆ ਉਦੋਂ Punjab ਦਾ, ਤੇ ਜਦੋਂ ਪਾਣੀ ਦੀ ਕਿੱਲਤ ਆ ਉਦੋਂ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਨਹਿਰਾਂ ਭਰ ਭਰ ਜਾਣ। ਇਹ ਤੇ ਧੱਕੇ ਨਾਲ ਨਹਿਰਾਂ ਕੱਢੀਆਂ ਗਈਆਂ, ਇਹ ਕੋਈ ਲਾ ਥੋੜਾ ਆ ਵੀ ਜੇ ਕਿਸੇ ਨੇ ਕੋਈ ਮਿਹਨਤ ਕਰਕੇ ਕੋਈ ਚੀਜ਼ ਹਾਸਲ ਕੀਤੀ ਆ, ਉਹਨੇ ਆਪਦਾ ਘਰ ਲਾ ਕੇ ਹਾਸਲ ਕੀਤੀ ਆ। ਜੇ ਹੁਣ ਸਾਡੇ ਕੋਲ ਪਾਣੀ ਆ, ਸਾਡਾ ਨੁਕਸਾਨ ਹੁੰਦਾ ਰਿਹਾ। ਸਾਡੇ ਹੀ ਪਹਿਲਿਆਂ ਸਮਿਆਂ ਤੋਂ ਲੈ ਕੇ ਅੱਜ ਤੱਕ ਜ਼ਮੀਨਾਂ 'ਚ ਦਰਿਆ ਵਗਦੇ ਰਹੇ, ਤੇ ਜਿਹਦੀ ਜ਼ਮੀਨ 'ਚ ਵਗਦਾ ਦਰਿਆ ਹੱਕ ਤੇ ਉਹਦਾ ਹੀ ਆ।
ਬਿਲਕੁਲ, ਖੈਰ ਕੋਸ਼ਿਸ਼ ਰਹੂਗੀ ਕਹਿੰਦੇ ਕਿ ਆਉਂਦੇ ਸਮੇਂ ਦੇ ਲਈ, ਭਾਵੇਂ ਅੱਜ ਪਾਣੀ ਦੇ ਹੱਕ ਦੇ ਲਈ ਲੜ ਰਹੇ ਹਾਂ, ਤਾਂ ਕੋਸ਼ਿਸ਼ ਆਉਂਦੇ ਸਮੇਂ ਦੇ ਲਈ ਇਹ ਵੀ ਰਹੂ ਵੀ ਪਾਣੀ ਦੀ ਜਿਹੜੀ ਰਾਇਲਟੀ ਆ ਉਹ Punjab ਨੂੰ ਮਿਲੇ, ਕਿਉਂਕਿ ਜਦੋਂ ਨੁਕਸਾਨ Punjab ਝੱਲਦਾ ਤਾਂ ਹੱਕ ਵੀ ਉਹਦਾ ਹੀ ਬਣਦਾ ਹੈਗਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman TV, Chandigarh.